ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੰਡ ਸਾਹਿਬ,
ਸਤਿ ਸ਼੍ਰੀ ਅਕਾਲ Billa Lassoi ਜੀ।
ਨੰਬਰ ਸੇਫ ਆ?
ਹਾਂਜੀ ਹਾਂਜੀ,
ਹੋਰ ਸੁਣਾਓ।
ਪਤਾ ਤੁਹਾਡੀ ਕਿਰਪਾ।
ਅੱਛਾ, ਤੁਹਾਡੀ ਕਹਿੰਦੇ ਭੈਣ ਦੀ ਫਿਲਮ ਆ ਰਹੀ ਆ,
ਫਿਲਮ ਫਿਲਮ ਦੇਖ ਲਿਆ ਕਰੋ। ਹਾਂ, ਛੋਟੀ ਭੈਣ ਆਪਣੀ ਕੰਗਣਾ ਰਣੌਤ।
ਕਿਹੜੇ ਪਾਸਿਓਂ ਛੋਟੀ ਭੈਣ ਆ ਉਹ?
ਪਤਾ ਕੀ ਗੱਲ ਆ,
ਹਾਂਜੀ
ਇੱਕ ਕਿਸੇ ਨੂੰ ਛੋਟੀ ਭੈਣ ਕਹਿਣਾ ਜਾਂ ਵੱਡੀ ਭੈਣ ਕਹਿਣਾ ਇੱਕ ਸਮਾਜਿਕ ਦਾ ਹਿੱਸਾ ਏ।
ਬਿਲਕੁਲ। ਦੇਖੋ, ਇਹ ਗੁਰੂ ਨਾਨਕ ਮਹਾਰਾਜ ਨੇ ਵੀ ਕਿਹਾ ਹੋਇਆ ਵੀ ਔਰਤ ਦਾ ਸਤਿਕਾਰ ਦੇ ਵਿੱਚ ਨਾ, ਠੀਕ ਹੈ, ਸਾਰੇ ਗੁਰੂਆਂ ਪੀਰਾਂ ਫਕੀਰਾਂ ਪੈਗੰਬਰਾਂ ਨੇ ਜਾਂ ਕਿਸੇ ਜਾਤਾਂ ਮਜ਼ਹਬਾਂ ਦੇ ਨਹੀਂ, ਇਨਸਾਨੀਅਤ ਦੇ ਤੌਰ ਤੇ ਆਪਾਂ,
ਹਾਂ ਹਾਂ, ਇਨਸਾਨੀਅਤ ਸਮਾਜਿਕ ਚ ਰਿਸ਼ਤੇ ਸਾਡੇ ਚਾਹੇ।
ਪਰ ਉਹ ਔਰਤ ਇੱਕ ਔਰਤਾਂ ਦੀ ਹੀ ਕਦਰ ਨਹੀਂ ਕਰਦੀ, ਉਹਦੇ ਬਾਰੇ ਕੀ ਵਿਚਾਰ ਆ ਫਿਰ?
ਨਹੀਂ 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 ਬਿੱਲਾ ਜੀ, ਜਦੋਂ ਜਿਹੜੀ ਆ ਫਿਲਮ ਆ ਰਹੀ ਹੈ ਛੇ ਸਤੰਬਰ ਨੂੰ, ਮੈਂ ਇਹ ਕਹਿਣਾ ਹਰ ਬੰਦਾ ਫਿਲਮ ਦੇਖੇ, ਵਿਰੋਧ ਨਾ ਕਰੇ। ਜਿਹੜੇ ਪੰਜਾਬ ਦੇ ਪੁਰਾਣੇ ਸਮੇਂ ਕਾਲੇ ਦੌਰ ਵਿੱਚ ਖਾੜਕੂ ਸੀ ਨਾ, ਕਦੇ ਕਹਿੰਦੇ ਸੀ ਸਕੂਲਾਂ 'ਚ ਚਿੱਟੀ ਕਮੀਜ਼ ਪਾਓ, ਕਾਲੀ ਪੈਂਟ ਪਾਓ, ਕੇਸਰੀ ਪੱਗ ਬੰਨੋ, ਕੇਸਰੀ ਚੁੰਨੀ ਲਓ, ਲੜਕੀਆਂ ਨੂੰ ਕਹਿੰਦੇ ਸੀਗੇ।
ਹੂੰ
ਕਦੇ ਜੇ ਬਰਾਤ ਜਾਂਦਾ ਸੀ ਲੈ ਕੇ ਗਿਆਰਾਂ ਬੰਦੇ ਵੱਧ ਨਹੀਂ ਜਾਊਗਾ, ਪਾਥੀਆਂ ਪਥਾਉਣਗੇ, ਇਹ ਕਰੂਗਾ ਉਹ ਕਰੂਗਾ, ਤੁਹਾਨੂੰ ਹੀ ਪਤਾ ਵਾ। ਫੇਰ ਸਾਡੇ ਪੰਜਾਬ ਪੁਲਿਸ ਦੇ ਭਰਾ ਕਿੰਨੇ ਸ਼ਹੀਦ ਹੋਏ ਨੇ, ਅਫੀਸਰ ਲੋਕ, ਉਹਨਾਂ ਦੇ ਪਰਿਵਾਰ ਕਿੰਨੇ ਸ਼ਹੀਦ ਹੋਏ ਨੇ।
ਹੂੰ
ਇਹਨਾਂ ਲੋਕਾਂ ਨੇ ਬਹੁਤ ਗੰਦ ਪਾਇਆ ਸੀ ਖਾੜਕੂਆਂ ਨੇ।
ਅੱਛਾ।
ਜਦ ਕਿ ਮੇਰੇ ਵਰਗੇ ਨਾਲ ਵੀ ਹੋਇਆ ਉੱਨੀ ਸੌ ਚੁਰਾਸੀ ਚ, ਸਾਡੇ ਘਰੇ ਆ ਕੇ ਬਾਰਾਂ ਬੋਰ ਦੀ ਗਨ ਸਾਡੇ ਤਾਇਆ ਜੀ ਲੈ ਕੇ ਖੋਹ ਕੇ, ਤੇ ਨਹੀਂ ਉਹ ਏ ਕੇ ਸੰਤਾਲੀ ਉਹਦੇ ਪਾਈ ਸੀ, ਨਹੀਂ ਤਾਂ ਸਾਡਾ ਵੀ ਨੰਬਰ ਲੈ ਲਗਿਆ।
ਹੂੰ
ਇੱਕ ਸਿਉੜੇ ਦਾ ਸੀ ਅੱਤਵਾਦੀ, ਇੱਕ ਤੇ ਬਟਾਰੀ ਦਾ ਸੀ, ਇੱਕ ਪਤਾ ਨਹੀਂ ਕਿੱਥੇ ਕਿੱਥੇ ਦੇ ਸੀ ਸਾਰੇ। ਜਾਣੀ ਇਸ ਕਰਕੇ ਇਹ ਲਟੇਰੇ ਅੱਤਵਾਦੀ ਸੀ। ਇਹ ਚੰਗਾ ਹੋਇਆ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਜੀ ਨੇ ਔਰ ਕੇ ਪੀ ਐਸ ਗਿੱਲ ਸਾਹਿਬ ਨੇ ਗੰਦ ਕੱਢੇ ਗਏ, ਨਹੀਂ ਤਾਂ ਇੱਥੇ ਹਰ ਬੰਦੇ ਨੂੰ ਮਾਰਨ ਦੀ।
ਵਿੱਚੇ ਤੁਸੀਂ ਲਟੇਰੇ, ਇੱਕ ਮਿੰਟ, ਵਿੱਚੇ ਤੁਸੀਂ ਲਟੇਰੇ ਕਹਿੰਦੇ ਹੋ, ਵਿੱਚੇ ਅੱਤਵਾਦੀ ਕਹਿ ਰਹੇ ਹੋ।
ਹਾਂ, ਲਟੇਰੇ ਖਾੜਕੂ ਸੀਗੇ, ਹੋਰ ਕੀ ਸੀ ਇਹ?
ਤੇ ਖਾੜਕੂ ਲਟੇਰਿਆਂ ਲਟੇਰਿਆਂ ਨੇ ਹੀ ਇਹਨਾਂ ਨੂੰ ਉਹ ਕਰਿਆ, ਨਹੀਂ ਕੌਮ ਦਬਦੀ ਥੋੜੋ ਸੀ।
ਹਾਂ, ਨਹੀਂ ਨਹੀਂ ਨਹੀਂ, ਆਪਾਂ ਨੂੰ ਕੀ ਲੋੜ ਆ ਜੀ, ਆਪਾਂ ਕਾਨੂੰਨ ਦੇ ਵਿੱਚ ਰਹਿ ਕੇ ਹਰ ਬੰਦਾ ਜਿਹੜਾ ਘਰੋਂ ਰੁੱਸ ਕੇ ਭੱਜਦਾ ਸੀ, ਏ ਕੇ ਸੰਤਾਲੀ ਲੈ ਕੇ ਬਹਿ ਜਾਂਦਾ ਸੀ।
ਕਾਨੂੰਨ ਇਨਸਾਫ ਦਿੰਦਾ ਇੱਕ ਨੂੰ।
ਹਾਂਜੀ ਬਿਲਕੁਲ ਦਊਗਾ ਜੀ, ਕਿਉਂ ਫਿਰ ਬਣਿਆ ਬਣਾਇਆ ਆਪਾਂ ਕਾਨੂੰਨ ਕਿਵੇਂ ਵਿਸ਼ਵਾਸ ਕਰਨਾ ਪਊਗਾ।
ਚਲੋ ਆਪਾਂ ਆਜੋ ਗੱਲ, ਉਹ ਜਿਹੜੀ ਤੁਸੀਂ ਜਿਹਨੂੰ ਭੈਣ ਕਹਿੰਦੇ ਹੋ, ਉਹ ਵੈਸੇ ਉਹਦੀ ਪਾਰਟੀ ਉਹਨੂੰ ਝੱਲ ਨਹੀਂ ਰਹੀ, ਬੀਜੇਪੀ ਹੀ।
ਉਹ ਨਹੀਂ ਨਹੀਂ ਨਹੀਂ, ਉਹ ਪਤਾ ਕੀ ਗੱਲ ਆ, ਹਰ ਬੰਦੇ ਨੂੰ ਵੋਟਾਂ ਦਾ ਹੁੰਦਾ ਫਿਕਰ, ਸਮਝ ਲਓ ਗੱਲ ਭਾਜੀ, ਲੋਕਤੰਤਰ 'ਚ ਵੀ ਰਹਿਣਾ ਹੁੰਦਾ ਆਪਾਂ ਨੇ।
ਹਾਂ
ਨਹੀਂ ਵਿਰੋਧੀ ਜਿਹੜੀ ਧਿਰ ਆ ਨਾ ਕੋਈ ਵੀ, ਉਹ ਬਾਰੇ ਉਹ ਰੌਲਾ ਪਾਈ ਜਾਂਦੀ ਹੁੰਦੀ ਆ ਵੋਟਾਂ ਦਾ, ਕਿਉਂਕਿ ਹੁਣ ਹਰਿਆਣੇ 'ਚ ਹੀ ਵੋਟਾਂ ਨੇ, ਹੋਰ ਵੀ ਕਿਤੇ ਆਉਣੀਆਂ ਨੇ, ਇਸ ਕਰਕੇ।
ਅੱਛਾ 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 ਇੱਕ ਮਿੰਟ। ਅੱਛਾ, ਇਹ ਜਿਹੜੀ ਤੁਸੀਂ ਕਹਿੰਦੇ ਹੋ ਵੀ ਲੋਕਤੰਤਰ ਵੋਟਾਂ ਦਾ ਡਰ ਹੁੰਦਾ ਵਿਰੋਧੀ ਧਿਰ, ਅੱਛਾ ਫਿਰ ਇਹ ਲੋਕਾਂ ਨੂੰ ਬੁੱਧੂ ਬਣਾ ਰਹੀ ਹੈ ਬੀਜੇਪੀ, ਮਤਲਬ ਵੀ ਸਟੰਟ ਖੇਡ ਰਹੀ ਹੈ ਵੀ ਉੱਤੋਂ ਉੱਤੋਂ ਬਿਆਨ ਦੇ ਤਾਂ ਕੰਗਣਾ ਦੇ ਵਿਰੁੱਧ ਵੀ ਅੰਦਰੋਂ ਕੰਗਣਾ ਨਾਲ ਨਾਲ ਨੇ।
ਨਹੀਂ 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 ਉਹ ਨਹੀਂ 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 ਸੁਣੋ ਸੁਣੋ, ਅਸੀਂ ਹੈਗੇ ਆ ਦੇਸ਼ ਭਗਤ ਲੋਕ, ਕੰਗਣਾ ਹੈਗੀ ਆ ਦੇਸ਼ ਭਗਤ ਉਹ।
ਹਾਂ ਅੱਛਾ।
ਹਾਂ,
ਜਿਹੜੇ ਦੇਸ਼ ਭਗਤ ਹੁੰਦੇ ਨੇ ਉਹ ਇੱਕ ਦੂਜੇ ਦੀ ਇੱਜ਼ਤ, ਸਤਿਕਾਰ, ਮਾਣ ਬਰਕਰਾਰ ਰੱਖਦੇ ਨੇ।
ਨਹੀਂ, ਇੱਜ਼ਤ ਸਭ ਦੀ ਕਰਦੇ ਆ, ਇੱਜ਼ਤ ਆਪਾਂ ਨਹੀਂ ਨਹੀਂ
ਉਹ ਮਾਮਾ ਨੂੰ ਭੋਰਾ, ਉਹ ਸੌ ਸੌ ਸਾਲ ਦੀਆਂ ਮਾਵਾਂ ਨੂੰ ਕਹਿੰਦੇ ਆ ਤੁਸੀਂ ਸੌ ਸੌ ਰੁਪਏ ਵਾਲੀਆਂ, ਦੋ ਦੋ ਸੌ ਵਾਲੀਆਂ।
ਯਾਰ, ਅੱਜ ਤੁਹਾਡੇ ਅੱਜ ਤੁਹਾਡੇ ਨਾ ਕੋਈ ਮਲੇਰਕੋਟਲੇ 'ਚ ਮੈਨੂੰ ਪਤਾ ਲੱਗਿਆ, ਮੈਂ ਕਿਸੇ ਚੈਨਲ ਤੇ ਖਬਰ ਦੇਖਦਾ ਪਿਆ, ਉੱਥੇ ਕਿਸਾਨਾਂ ਦਾ ਜਿਹੜੀ ਜ਼ਮੀਨ ਅਕਵਾਇਰ ਹੋ ਰਹੀ ਆ, ਉਹਦੇ ਸੰਬੰਧ ਵਿੱਚ ਉਹਨਾਂ ਨੇ ਪੈਸੇ ਵੀ ਲੈ ਲਏ, ਤਾਂ ਵੀ ਪੁਲਿਸ ਨਾਲ ਬਦਤਮੀਜ਼ੀ ਕਰ ਰਹੇ ਆ। ਜੇ ਹੁਣ ਪੁਲਿਸ ਉੱਥੇ ਕੋਈ ਲਾਠੀ ਚਾਰਜ ਕਰਦੀ ਆ, ਫਿਰ ਕਹਿੰਦੇ ਪੁਲਿਸ ਨੇ ਲਾਠੀ ਚਾਰਜ ਕੀਤਾ ਜੀ। ਗੱਲ ਇਹ ਆ, ਰਾਹ ਉਹਦੇ ਅੰਬਾਲੇ ਵਾਲਾ ਰਾਹ ਬੰਦ ਕੀਤਾ, ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਆ, ਉੱਥੇ ਤੁਸੀਂ ਬੋਲਦੇ ਨਹੀਂ Billa Lassoi ਜੀ।
ਚਲੋ
ਗੁਰਸਿਮਰਨ ਮੰਨ ਤੋਂ ਤੁਸੀਂ ਚੜ ਜਾਂਦੇ ਹੋ, ਮੈਨੂੰ ਤੁਹਾਡੇ ਸਮਝ ਨਹੀਂ ਆਉਂਦੀ। ਕਦੇ ਬਰਿੰਦਰ ਪਰਵਾਨੇ ਦੇ ਤੁਸੀਂ ਲਾ ਲੈਂਦੇ ਹੋ ਫੋਟੋਆਂ ਜੀਆਂ, ਬਾਈ ਬੰਦਾ ਵਧੀਆ, ਉਹ ਡਫਰ ਬੰਦਾ ਉਹ। ਕਦੇ ਤੁਸੀਂ ਕਹਿੰਦੇ ਅੰਮ੍ਰਿਤਪਾਲ ਵਧੀਆ ਬੰਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਹਾਡੀ।
ਤੁਸੀਂ ਹੋਰ ਪਾਸੇ ਨੂੰ ਚੱਲ ਪਏ।
ਨਹੀਂ ਨਹੀਂ ਨਹੀਂ, ਮੈਂ ਹੋਰ ਪਾਸੇ ਚੱਲਿਆ। ਜਿਹੜੇ ਸਾਡੇ ਪੰਜਾਬ ਪੁਲਿਸ ਦੇ ਸ਼ਹੀਦ ਹੋਏ ਨੇ ਜਵਾਨ, ਉਹਨਾਂ ਨੂੰ ਹਰ ਸਾਲ
ਕਦੇ ਤੁਸੀਂ ਕਹਿੰਦੇ ਤੇਰਾ ਚੈਨਲ ਨਹੀਂ ਵਧੀਆ, ਤੇਰੇ ਚੈਨਲ ਨੂੰ ਅਨਫੋਲੋ ਕਰ ਦੇਣਾ। ਤੁਸੀਂ ਇਹ
ਕਹਿੰਦੇ, ਮੈਂ ਤਾਂ ਕਹਿਣਾ ਅਨਫਾਲੋ ਕਰਕੇ ਪਰੇ ਕਰਨ ਲੋਕ।
ਨਹੀਂ, ਜਿਹੜੀ ਉਹਨੇ ਫਿਲਮ ਤੇ ਗੱਲ, ਆਪਾਂ ਗੱਲ ਕਰ ਰਹੇ ਹਾਂ ਫਿਲਮ ਤੇ, ਆਪਾਂ ਨਾ ਪਰਵਾਨੇ ਦੀ
ਮੈਂ ਤੁਹਾਡੀ ਕਦਰ ਕਰਦਾ, ਸਤਿਕਾਰ ਕਰਦਾ, ਲੇਕਿਨ ਤੁਸੀਂ ਗੱਲਾਂ ਹੀ ਹੋਰ ਹੀ ਕਰੀ ਜਾਂਦੇ ਹੋ। ਗੱਲ ਸਾਡੇ ਨਾਲ ਜਿਹੜੀ ਜਿਹੜੀ ਸਾਡੇ ਮੁਤਲਕ ਇੰਟਰਵਿਊ ਕਰਨੀ ਉਹ ਕਰੋ, ਨਹੀਂ ਫਾਲਤੂ ਗੱਲ ਕਰੋ ਹੀ ਨਾ ਤੁਸੀਂ।
ਫਾਲਤੂ ਕਿਹੜੀ ਕਰ ਲਈ ਮਾਨ ਸਾਹਿਬ, ਕੋਈ ਗੱਲ ਕਹੇ ਤੁਸੀਂ ਪਰਵਾਨੇ ਦੀ ਮਗਰ ਪੈ ਹੋ, ਕਦੇ ਕਹੇ ਨਹੀਂ। ਆਪਾਂ ਮੁੱਦੇ ਜਿਹੜੀ ਗੱਲ ਕਰ ਰਹੇ ਹਾਂ ਮੁੱਦੇ ਦੀ, ਮੇਰੀ ਸੁਣੋ ਗੱਲ ਇੱਕ ਮਿੰਟ, ਜਿਹੜੀ ਮੁੱਦੇ ਦੀ ਗੱਲ ਆ, ਮੁੱਦੇ ਦੀ ਗੱਲ ਤਾਂ ਇਹ ਆ, ਉਹਦੀ
ਨਹੀਂ ਨਹੀਂ, ਉਹ ਕੌਣ ਆ ਉਹ? ਉਹਦੇ ਗੱਲ ਮੁੱਦੇ ਦੀ ਗੱਲ ਆ, ਆਪਣਾ ਹਾਈਵੇ ਖਲਾਓ ਪਹਿਲਾਂ, ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ ਤੇ ਬੋਲੋ। ਤੁਸੀਂ ਵੀ ਬੋਲਿਆ ਕਰੋ ਪੱਤਰਕਾਰ ਭਰਾ ਸਾਰੇ, ਪਰ ਤੁਸੀਂ ਤਾਂ ਬੋਲਦੇ ਨਹੀਂ ਉਹਨਾਂ ਦੇ।
ਸਾਰੇ ਬੋਲਦੇ ਆ ਜਿੱਥੇ ਜਿਹਦੀ ਗਲਤੀ ਹੈ। ਦੇਖੋ ਇਹ ਜਿਹੜਾ ਤੁਸੀਂ ਅੱਜ ਦੀ ਗੱਲ ਕਰਦੇ ਹੋ ਮਲੇਰਕੋਟਲੇ ਦੀ, ਉਹਦੇ ਵਿੱਚ ਚਲੋ ਜਿੱਥੇ ਕਿਸਾਨਾਂ ਦੀ ਗਲਤੀ ਹੈ ਉੱਥੇ ਡਟ ਕੇ ਕਹਾਂਗੇ ਵੀ ਭਾਈ ਇਹਨਾਂ ਨੇ ਪਈਏ ਲੈ ਲਏ, ਉਹ ਕਬਜ਼ਾ ਦਵੋ,
ਹਾਂਜੀ, ਸਾਰੇ ਪੈਸੇ ਲਏ ਹੋਏ ਨੇ, ਬਾਰ-ਬਾਰ ਪੈਸੇ ਲੈ ਕੇ ਫੇਰ ਆਪਾਂ ਰੌਲਾ ਪਾਈ ਜਾਂਦੇ ਆ।
ਉਹ ਗੱਲ ਬਾਤ। ਅੱਛਾ ਜਿਹੜੀ ਫਿਲਮ ਦੀ ਗੱਲ ਕਰਦਾ, ਤੁਸੀਂ ਇੱਕ ਗੁਰਸਿੱਖ ਹੋ, ਸਾਬਤ ਸੂਰਤ ਸਿੱਖ ਦਿਸ ਰਹੇ ਹੋ, ਸੁਣੋ ਠੀਕ ਹੈ ਜੀ।
ਪੁਲਿਸ ਤਾਂ ਵਿਚਾਰੀ ਪਰਿਵਾਰਾਂ ਦੂਰ ਰਹਿ ਕੇ ਕੰਮ ਕਰ ਰਹੀ ਹੈ। ਨਹੀਂ ਦਿਖ ਰਹੇ ਤਾਂ ਹੈਗੇ ਆ, ਦਿਖ ਰਹੇ ਕਿਉਂ ਰਹੇ ਹੈਗੇ ਆ ਅਸੀਂ ਨਾ ਅਸੀਂ ਆਂਡਾ ਖਾਈਏ ਨਾ ਮੀਟ ਖਾਈਏ ਨਾ ਸ਼ਰਾਬ ਪੀਏ।
ਚਲੋ ਮੰਨਦੇ ਨੇ, ਮੰਨਦੇ ਆ ਮੰਨਦੇ ਆ ਮੰਨਦੇ ਆ, ਪਰ ਉਹ ਸਿੱਖਾਂ ਨੂੰ ਉਗਰਵਾਦੀ ਕਹਿੰਦੀ ਆ ਫਿਲਮ ਦੇ ਵਿੱਚ, ਬਹੁਤ ਕੁਝ ਗਲਤ ਮਲਤ ਕਹਿ ਰਹੀ ਆ। ਤੁਹਾਨੂੰ ਇੱਕ ਸਿੱਖ ਹੋ ਕੇ ਲੱਗ ਨਹੀਂ ਰਿਹਾ ਵੀ ਅੱਤਵਾਦੀ ਅਸੀਂ ਪੰਜਾਬੀ?
ਫਿਲਮ ਪਹਿਲਾਂ ਉਹ ਪਹਿਲਾਂ ਫਿਲਮ ਦੇਖੋ, ਅੱਤਵਾਦੀਆਂ ਕੀਤਾ ਕਿ ਸਾਡੀ ਪੰਜਾਬ ਪੁਲਿਸ ਦੇ ਪਰਿਵਾਰ ਮਾਰਤੇ, ਲੋਕ ਮਾਰਤੇ, ਆਮ ਲੋਕ ਬੱਸਾਂ ਚੋਂ ਕੱਢ ਕੱਢ ਕੇ ਬੰਦੇ ਮਾਰਤੇ, ਕਦੇ ਕਿਲੇ ਪਰ ਬੱਸਾਂ ਚੋਂ ਕੱਢ ਕੇ ਮਾਰਦੇ, ਕਦੇ ਪੱਪੀਆਂ ਸੋਹੀਆਂ ਬੰਦੇ ਟ੍ਰੇਨ ਚੋਂ ਕੱਢ ਕੇ ਮਾਰਤੇ।
ਹਾਂ
ਕੀ ਇਹ ਮਜ਼ਾਕ ਸੀ ਪਹਿਲਾਂ ਇਹ? ਕਿੰਨੇ ਬੰਦੇ ਸ਼ਹੀਦ ਹੋਏ ਨੇ, ਆਮ ਲੋਕ ਕਿੰਨੇ ਸ਼ਹੀਦ ਹੋਏ ਨੇ, ਤੁਸੀਂ ਗੱਲਾਂ ਹੋਰ ਨਹੀਂ ਕਰਦੇ।
ਨਹੀਂ, ਉਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਗਲਤ
ਉਹ ਛੱਡੋ ਯਾਰ, ਉਹਦੀ ਬੰਦਾ ਮੇਰੇ ਕੋਲ ਨਾ ਲਓ ਯਾਰ, ਮੇਰੇ ਕੋਲ ਨਾ ਲਿਆ ਕਰੋ।
ਨੌ ਨਹੀਂ, ਮੇਰੀ ਗੱਲ ਤਾਂ ਸੁਣ ਲਓ,
ਹਾਂ, ਮੈਂ ਬਰਦਾਸ਼ਤ ਨਹੀਂ ਕਰਦਾ ਨਾ, ਮੇਰੇ ਮੇਰੇ ਮੂਹਰੇ ਨਾ ਲਓ ਇਹ। ਆਹ ਜੋ ਮਰਜ਼ੀ ਕਰੋ, ਹੋਰ ਗੱਲ ਕਰੋ।
ਉਹਨਾਂ ਦੇ ਕੇਸ ਦੱਸ ਸਕਦੇ ਹੋ? ਕੋਈ ਕੇਸ ਤਾਂ ਦਰਜ ਦੱਸ ਦੇਣੀ ਹੈ ਵੀ ਕੇਸ ਉਹਨਾਂ ਦਰਜ ਦੀ ਕੋਈ
ਉਹ ਛੱਡੋ ਯਾਰ, ਉਹ ਯਾਰ ਉਹ ਛੱਡੋ, ਆਪਾਂ ਕੀ ਲੈਣਾ।
ਨਹੀਂ। ਫਿਰ ਇੱਥੇ ਆ ਕੇ ਕਹਿੰਦੇ ਕੀ ਲੈਣਾ,
ਸਾਡੇ ਪੰਜਾਬ ਪੁਲਿਸ ਦੇ ਲੋਕ, ਸਾਡੇ ਪੰਜਾਬ ਪੁਲਿਸ ਦੇ ਪਰਿਵਾਰਾਂ ਨੂੰ ਇੱਕੀ ਅਕਤੂਬਰ ਨੂੰ ਹਰ ਸਾਲ ਇੱਕ ਕੰਬਲ ਦਿੰਦੇ ਆ। ਵੀ ਤੁਸੀਂ ਐਸਜੀਪੀਸੀ ਐਸਜੀਪੀਸੀ ਜਾਂ ਤੁਸੀਂ ਉਹਨਾਂ ਦੇ ਘਰੇ ਆ ਕੇ ਆਟਾ ਦਾਲ ਦੇ ਕੇ ਆਏ ਹੋ ਤੁਸੀਂ ਉਹਨਾਂ ਦੇ ਘਰੇ, ਜਿਹੜੇ ਵਿਚਾਰੇ ਸ਼ਹੀਦ ਹੋ ਗਏ ਪਰਿਵਾਰ, ਮਾਵਾਂ ਵਿਧਵਾ ਹੋ ਗਈਆਂ।
ਜਦੋਂ ਬੀਬੀ ਜੰਮੀ ਨਹੀਂ ਹੋਣੀ, ਜਦੋਂ ਜਿਨ੍ਹਾਂ ਦੇ ਉਹਨਾਂ ਨੂੰ ਸਾਡੀਆਂ ਸਰਕਾਰਾਂ ਨੇ ਬਥੇਰਾ ਕੁਝ ਦਿੱਤਾ,
ਨਹੀਂ ਨਹੀਂ ਨਹੀਂ, ਪੰਜਾਬ ਪੁਲਿਸ ਦੇ ਪਰਿਵਾਰਾਂ ਨੂੰ ਬਹੁਤ ਅੱਜ ਦਾ ਬਹੁਤ ਪਿੱਛੇ ਨੇ ਅੱਜ ਜਿਹੜੇ ਸ਼ਹੀਦ ਪਰਿਵਾਰ ਨੇ।
ਜਿਹੜੇ ਅੱਤਵਾਦ ਪੀੜਤ, ਨਜਾਇਜ਼ ਪੀੜਤ ਜੋ ਵੀ ਸੀ ਜਾਂ ਕੁਝ ਵੀ ਸੀ, ਉਹਨਾਂ ਨੂੰ ਸਭ ਕੁਝ ਮਿਲਿਆ, ਸਰਕਾਰਾਂ ਨੇ ਦਿੱਤਾ।
ਨਹੀਂ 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 ਮਿਲਿਆ ਬਿੱਲੇ ਜੇ ਤੁਹਾਡਾ ਭੁਲੇਖਾ, ਨਹੀਂ ਮਿਲਿਆ ਵਿਚਾਰਿਆਂ ਨੂੰ।
ਚਲੋ ਅੱਛਾ, ਜਿਹੜੀ ਗੱਲ ਇਹ ਆ ਵੀ ਦੇਖੋ, ਉਹ ਉਹ ਜਿਹੜੀ ਬੀਬੀ ਨੇ ਫਿਲਮ ਬਣਾਈ ਆ ਕੰਗਣਾ ਨੇ, ਰਣੌਤ ਨੇ, ਉਹ ਦੇਖ,
ਉਹ ਉਹ ਤੁਸੀਂ ਦੇਖਣੀ ਹੈ ਛੇ ਸਤੰਬਰ ਨੂੰ ਮੇਰੇ ਨਾਲ ਜਾ ਕੇ, ਮੈਂ ਤੁਹਾਨੂੰ ਦਿਖਾ ਕੇ ਲਿਆਉਂਗਾ ਫ੍ਰੀ, ਪੈਸੇ ਮੈਂ ਖਰਚੂੰਗਾ। ਪਹਿਲਾਂ ਪਿਕਚਰ ਦੇਖਿਓ, ਫਿਰ ਦੇਖਿਓ, ਫਿਰ ਕੱਢਿਓ ਨੁਕਸ ਉਹ ਚ। ਫਿਲਮ ਦੇਖੀ, ਨੁਕਸ ਪਹਿਲਾਂ ਕੱਢਣ ਲੱਗੇ, ਪਾਣੀ ਹੈ ਨਹੀਂ ਮੋਜੇ ਮੋਜੇ ਪਹਿਲੇ ਖੋਲ ਲਏ ਆਪਾਂ ਨੇ।
ਮੇਰੀ ਗੱਲ ਸੁਣੋ
ਹਾਂਜੀ।
ਵੀ ਤੁਹਾਨੂੰ ਇਹ ਨਹੀਂ ਲੱਗਦਾ ਵੀ ਥੋੜਾ ਜਦੋਂ ਇਹਦਾ ਜਨਮ ਵੀ ਨਹੀਂ ਹੋਇਆ ਇਹ ਲੜਕੀ ਦਾ?
ਉਹ ਛੱਡੋ ਯਾਰ, ਜਿਹੜੇ ਅੱਜ ਕੱਲ ਦੇ ਮੰਡੀਰ ਆ ਸਾਲੇ ਇੱਧਰ ਟੱਕਰਦੇ ਆ, ਖਾਲਿਸਤਾਨ ਦੀ ਗੱਲਾਂ ਕਰਨ ਲੱਗ ਜਾਂਦੇ ਆ, ਕਦੇ ਤਰਨ ਤਾਰਨ ਕਰਨੀ, ਕਦੇ ਇੱਧਰ ਨੂੰ, ਕਦੇ ਇੱਧਰ ਨੂੰ, ਕਦੇ ਇੱਧਰ ਨੂੰ। ਇਹ ਕੌਣ ਹੁੰਦੇ ਆ ਜੀ ਇਹ ਗੱਲਾਂ ਕਰਦੇ ਆ?
ਨਹੀਂ ਤੁਸੀਂ ਯਾਨੀ ਨਹੀਂ, ਕੰਗਣਾ ਸਾਰੀ ਦੁਨੀਆ ਤੇ ਉਹਦੀ ਪਾਰਟੀ ਉਹਨੂੰ ਮਾੜਾ ਕਹਿ ਰਹੀ ਆ, ਤੁਸੀਂ ਇਕੱਲੇ ਹੀ ਹੋ ਪੰਜਾਬ ਦੇ ਵਿੱਚ ਮਤਲਬ।
ਮੈਂ ਤਾਂ ਮੈਂ ਤਾਂ ਇੱਕ ਇਨਸਾਨੀਅਤ ਤੌਰ ਤੇ ਬਿਲਕੁਲ ਸਹੀ ਕਹੂੰਗਾ, ਬਿਲਕੁਲ ਸਹੀ ਆ ਕੁੜੀ ਵਿਚਾਰੀ ਕੰਗਣਾ, ਸਾਡੀ ਛੋਟੀ ਭੈਣ।
ਰੱਖੜੀ ਬਣਾਇਓ ਗਾਹ ਨੂੰ ਤੋਂ, ਚਲੋ ਛੱਡੋ।
ਹਾਂ ਹਾਂ, ਬਣਾ ਕੇ ਆਉਂਗਾ, ਇਹ ਤੁਹਾਡੀ ਮਨ ਮੁਰਾਦ ਪੂਰੀ ਕਰਾ ਕੇ ਆਉਂਗਾ, ਤੁਹਾਨੂੰ ਫੋਟੋ ਵੀ ਭੇਜੂੰਗਾ।